ਸੀ ਪਹੁੰਚਿਆ ਜਿਹੜਾ ਗਰਦਾਸਪੁਰ ਦੇ ਪਿੰਡ ਪਨਮੌਰ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀਆਂ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਜਿਹੜੇ ਮਤਲਬ ਲੋੜਵੰਦ ਪਰਿਵਾਰ ਨੇ ਮਤਲਬ ਇਹਨਾਂ ਦੀ ਜਿਹੜੀ ਦਾਸਤਾਵਾ ਬਹੁਤ ਹੀ ਜਿਹੜੀ ਦੁੱਖਦਾਈ ਆ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਚੁੱਕੇ ਨੇ ਤੇ ਮਾਤਾ ਵੀ ਜਿਹੜੀ ਇਹਨਾਂ ਦੇ ਬੱਚਾ ਦੀ ਐਕਸਪਾਇਰ ਜਿਹੜੀ ਹੋ ਚੁੱਕੀ ਆ ਸੋ ਬੱਚੇ ਜਿਹੜੇ ਨੇ ਛੋਟੇ ਨੇ ਇੱਕ ਤਾਂ ਗੁੜੀ ਜਿਹੜੀ ਆ ਪਲੱਸ 2 ਦੇ ਵਿੱਚ ਜਿਹੜੀ ਆ ਪੜਦੀ ਸੀ ਤਾਂ ਘਰ ਦੇ ਮਤਲਬ ਕੁਦਰਤੀ ਮਾਰ ਇਦਾਂ ਦੀ ਪਈ ਕਿ ਬੱਚਿਆਂ ਨੂੰ ਜਿਹੜਾ ਵਾ ਬਾਹਰ ਜਾ ਕੇ ਆਪ ਖੁਦ ਕੰਮ ਕਰਨਾ ਪਿਆ ਪਿੰਡ ਸੋ ਇਦਾਂ ਦੀ ਉਮਰ ਦੇ ਵਿੱਚ ਜਿਹੜੇ ਮਾਪੇ ਉਹਨੇ ਬੱਚਿਆਂ ਨੂੰ ਮਤਲਬ ਕਈ ਤਰ੍ਹਾਂ ਦੀ ਜੜੀਆਂ ਮਤਲਬ ਸੂਤਾ ਦੇ ਦੇਣ ਜਾਂ ਬੱਚਿਆਂ ਨੂੰ ਕੋਈ ਮਤਲਬ ਨੌਕਰੀ ਵਾਲੇ ਬੰਨੇ ਜਾਂ ਕੋਈ ਕੋਰਸ ਵਾਲੇ ਬੰਨੇ ਪਾਉਂਦੇ ਨੇ ਪਰ ਕੁਦਰਤੀ ਮਾਰ ਕਹਿ ਸਕਦੇ ਆ ਜਾਂ ਹਾਲਾਤਾਂ ਦੀ ਮਜਬੂਰੀ ਕਹਿ ਸਕਦੇ ਆ ਕਿ ਬੱਚਿਆਂ ਨੂੰ ਜਿਹੜਾ ਲੋਕਾਂ ਦੇ ਘਰ ਦੇ ਵਿੱਚ ਕੰਮ ਜਿਹੜਾ ਜਾ ਕੇ ਕਰਨਾ ਪੈ ਰਿਹਾ ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਨੇ ਉਹ ਹੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਲੈਨੇ ਆ ਸਸਿਗੋ ਜੀ ਕੀ ਨਾ ਜੇ ਸਰਾਨੀ ਜਿੰਮੇ ਹਾਂਜੀ ਇਹਨੇ ਬੱਚੇ ਸਾਰੇ ਬੱਚਿਆਂ ਬਹੁਤ ਜ਼ਿਆਦਾ ਮਰੀ ਹਾਲਤ ਹੈ ਪਿੰਡ ਦੇ ਵਿੱਚ ਕੋਈ ਹਲਫ ਨਹੀਂ ਕਰਦਾ ਨਾ ਦੀ ਆਪ ਕਮਾ ਕੇ ਖਾਂਦੇ ਹਾਂਜੀ ਕਿਹੜੀ ਮੰਦੇ ਅਸੀਂ ਜਿਹੜੀ ਨੋਪਤਾਈ ਬੱਚਿਆਂ ਨੂੰ ਆਪ ਜਿਹੜਾ ਮਤਲਬ ਜਾਣਾ ਜਾਣਾ ਤੇ ਆਪ ਵੀ ਪਹਿਲਾਂ ਮੇਰੇ ਨਾਲ ਰਹਿੰਦੇ ਤੇ ਫਿਰ ਆਉਂਦੇ ਵੀ ਨਹੀਂ ਸਾਡਾ ਜਾਲਾ ਨਹੀਂ ਹੁੰਦਾ ਵੀ ਅਸੀਂ ਆਪਣੇ ਅੱਡ ਭੜੇ ਹੋ ਸਕਣਾ ਹੈ ਸਾਡਾ ਘਰ ਵੀ ਬੰਨਣ ਵਾਲਾ ਵਾ ਗਾੜੀ ਅਸੀਂ ਪਰਣਾ ਲਿਖਣਾ ਵੀ ਹੈ ਗਾੜੀ ਬੱਚਿਆਂ ਨੂੰ ਦਿਖਾਉਂ ਸਾਈ ਲਾਉਣਾ ਇਹ ਕਰਕੇ ਆਪਣੇ ਕਮਾ ਕੇ ਦਿਖਾਂਦੇ ਪੇ ਵਿਚਾਰੇ ਸਹੀਂ ਤਾਂ ਆਖਿਆ ਵੀ ਚਲ ਕੋਈ ਗੱਲ ਨਹੀਂ ਜਿੱਥੇ ਅਸੀਂ ਖਾਂਦੇ ਉੱਥੇ ਤੁਸੀਂ ਵੀ ਖਾਈ ਜਾਓ ਮੇਰੇ ਘਰ ਵਾਲੇ ਦੀ ਵਿਦਿਆਤ ਹੋ ਗਈ ਇਹ ਕਰਕੇ ਮੈਂ ਵੀ ਬੱਚਿਆਂ ਦੇ ਸਿਰ ਤੇ ਹੀ ਤੇ ਆ ਕੋਈ ਨਹੀਂ ਸੋਚਿਆ ਵੀ ਮੈਂ ਕਿਦਾਂ ਰਹਿ ਸਕਨੀ ਤੁਸੀਂ ਕੋਈ ਗੱਲ ਮੈਂ ਆਪਣੀ ਕਮਾ ਕੇ ਖਾਵਾਂਗੀ ਜ਼ਰੂਰ ਕਿੰਨੀ ਜਨੀ ਮੇਰੇ ਬੱਚਿਆਂ ਦੀ ਤੇ ਕਿ ਕਿਹਨੀ ਕਿ ਸਟੱਡੀ ਕੀਤੀ ਚੜੇ ਇਹਨੇ ਕੀਤੀ ਇਹਨੇ ਪਲੱਸ 2 ਕੀਤੀ ਇਹਨੇ ਆਹ ਕੁੜੀ 10ਵੀਂ ਚ ਪੜਦੀ ਆ ਨਾਵੀ ਚ ਹਾਂਜੀ ਫਿਰ ਕਿ ਇਸ ਤਰ੍ਹਾਂ ਕੰਮ ਕਿ ਕੱਥੇ ਕਰਦੇ ਨੇ ਕੰਮ ਇਦਾਂ ਘਰਾਂ 'ਚ ਕਰਦੇ ਨੇ ਹਾਂਜੀ ਘਰਾਂ 'ਚ ਕਰਦੇ 800 ਰੁਪਿਆ ਲੈਂਦੀਆਂ ਦੋਵੇਂ ਭੈਣਾਂ ਦੋ ਘਰਾਂ ਦਾ ਕੰਮ ਕਰਦੀਆਂ ਨੇ ਹਾਂਜੀ ਉਹ ਦੋਵੇਂ ਭੈਣਾਂ ਜਿਹੜੀਆਂ ਨੇ ਮਹੀਨੇ ਦਾ 800 ਰੁਪਏ 800 ਰੁਪਏ ਮਹੀਨੇ ਦਾ ਲੈਂਦੀਆਂ ਨੇ ਤੇ ਦੁੱਧ ਜਿੰਨਾਂ ਦੇ ਘਰ ਕੰਮ ਕਰਦੇ ਉਧਰੋਂ ਦੁੱਧ ਲਿਆਉਂਦੇ 1.5 ਕਿਲੋ ਤੇ ਇਦਾਂ ਟਾਈਮ ਮਾਰਾ ਮਟਾ ਨੰਗਨ ਰਿਆ ਜਿੱਥੇ ਕਹਨ ਕਿ ਤਾ ਉਹਦਾ ਕੋਈ ਦੇ ਦਿੰਦਾ ਵਿਚਾਰਾ ਹਾਂਜੀ ਬਹੁਤ ਜ਼ਿਆਦਾ ਟੈਟ ਹੈ ਉੱਥੀਆਂ ਦੀ ਵੀ ਜਿਹੜੀ ਕੰਡੀਸ਼ਨ ਹੈ ਮਤਲਬ ਚਲੋ ਫੱਦ ਸਾਹਿਬ ਹੁੰਦੇ ਤਾਂ ਚਲੋ ਪਰਿਵਾਰਕ ਮੈਂਬਰ ਹੁੰਦੇ ਤਾਂ ਚਲੋ ਕੁਝ ਨਾ ਕੁਝ ਇਸ਼ਾਰ ਕਰਦੇ ਕਮਰੇ ਤੇ ਵੀ ਜਿਹੜੀ ਕਰਦੇ ਪਰਪਾਈ ਕਰਦੇ ਜਾਂ ਇਹਨਾਂ ਲਈ ਪਰ ਹੁਣ ਕਿਵੇਂ ਨੂੰ ਸਾਰਾ ਹਾਂ ਤਾਂ ਬਹੁਤ ਮੁਸ਼ਕਲ ਜੀ ਅਸੀਂ ਬੜੇ ਜਾਨਾਂ ਨੂੰ ਕਿਹਾ ਵਈ ਹਲਫੇ ਵੀ ਮੰਗੀ ਬੜੇ ਜਾਨਾਂ ਦੀ ਵੀ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਕਮਰੇ ਖਰੀਦ ਕੇ ਦੋ ਪਿੰਡ ਦੇ ਵਿੱਚ ਆਉਂਦੀਆਂ ਘੰਟਾ ਵੀ ਆਉਂਦੀਆਂ ਨੇ ਪਰ ਸਾਡੇ ਤੱਕ ਨਹੀਂ ਪਹੁੰਚਦੀਆਂ ਅਜੇ ਤੱਕ ਨਾ ਕਹਿੰਦੇ ਇੱਥੇ ਪਲਾਟ ਦਵਾਏ ਨਾ ਕਹਿੰਦੇ ਕਿ ਇਹਨੇ ਕਮਰੇ ਦੇ ਪਾਏ ਨਾ ਕੋਠਿਆਂ ਦੇ ਪੈਸੇ ਤੱਕ ਪਏ ਹਨ ਮਨ ਕਿਸੇ ਸਮੱਸਿਆ ਵੀ ਤੇ ਸਾਈਟਾਂ ਤੱਕ ਤੁਸੀਂ ਅਪਰੋਚ ਕੀਤੀ ਜਾਂ ਉਹਨਾਂ ਤੱਕ ਤਾਂ ਗਈ ਨਹੀਂ ਨਾ ਕੋਈ ਸੁਣੇ ਕੀਤਾ ਉਹਨਾਂ ਨੇ ਹਟੇ ਨਾ ਕੱਚਾ ਘੋਟੇ ਦੇ ਜਿਹੜੀਆਂ ਫੈਲਾਂ ਨੇ ਭਰੀਆਂ ਵੀ ਜਿਆਦਾ ਤੁਸੀਂ ਜਿਹੜੀ ਭਰੀਆਂ ਵੀ ਕਈਆਂ ਆਜੇ ਭਰੀਆਂ ਭਰੀ ਪਾਰ ਪਾਰ ਕਰਕੇ ਦਿੱਤੀਆਂ ਨੇ ਪਰ ਉਹ ਗੱਡੀ ਚੱਲ ਗਈ ਨਹੀਂ ਗਈ ਅਜੇ ਤੱਕ ਪੈਸੇ ਨਹੀਂ ਕੋਈ ਵੀ ਪਾਇਆ ਨਾ ਚ ਮਤਲਬ ਇਸ ਏਜ ਦੇ ਵਿੱਚ ਜਿਹੜੇ ਨਾਣੇ ਨੇ ਅਕਸਰ ਕੋਰਸ ਕਰਦੇ ਨੇ ਤੇ ਜਾਂ ਜਿਹੜੇ ਮਤਲਬ ਮਾਪੇ ਉਹ ਜਿਹੜਾ ਜਿੱਦਾਂ ਹੁੰਦਾ ਵਾ ਤੇ ਨਾ ਬੱਚਿਆਂ ਨੂੰ ਨਹੀਂ ਕੰਮ ਕਰਨ ਦੀ ਭੇਜਦਾ ਮਤਲਬ ਇਹ ਕੁਦਰਤੀ ਗ੍ਰੂਪੀ ਕਰਦਾ ਹਾਂ ਹਾਂਜੀ ਜੇ ਲੱਗਦਾ ਵੀ ਏਡੀ ਸਟੇਜ ਸਟੇਜ ਦੇ ਵਿੱਚ ਬੱਚਿਆਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਅਜੇ ਤੇ ਇਹੋ ਇਨ੍ਹਾਂ ਦੇ ਕੱਢਣ ਵਾਲਿਆਂ ਦੀ ਵਾਰੀ ਆ ਚਲੋ ਉਦਾਂ ਪਰਦੇ ਲਿਖਦੇ ਸੀ ਪਰ ਜਦੋਂ ਤੁਹਾਨੂੰ ਪਤਾ ਜਿਉ ਮੇਰੀਆਂ ਪੈਜਾਂ ਨੇ ਬੜੀ ਬੜੀ ਵੱਟੀਆਂ ਪੈ ਗਏ ਜਿਉ ਮੇਰੀਆਂ ਮੰਮੀ ਡਾਡੀਆਂ ਨਾ ਦੱਸਿਆ ਤੇ ਹੰਨੀ ਹੈ ਤੇ ਬਹੁਤ ਮੁਸ਼ਕਿਲ ਦੁੱਜਾ ਜਿਹੜਾ ਉਹਨੜਕਾ ਦੱਸਦੇ ਉਹ ਵੀ ਕਿੰਨੀ ਹੈ ਜੀ ਉਹ ਤਾਂ 12 ਸਾਲ ਜੇ 12 ਸਾਲ ਦੀ ਉਮਰ ਦੇ ਵਿੱਚ ਜਿਹੜਾ ਕੰਮ ਕਰਤੇ ਤੇ ਢਿੜੀ ਲਾਉਣ ਹਾਂਜੀ ਢਿੜੀ ਲਾਉਣ ਜਾਂਦਾ ਅੱਜ ਕਿਹਾ ਜੇ ਉਹ ਵੀ ਕੁੜੀ ਨੇ ਮੈਨੂੰ ਦੱਸਿਆ ਨਹੀਂ ਨੇ ਮੈਂ ਜਾਣੀ ਨਹੀਂ ਦੇਣਾ ਹਾਂਜੀ ਤੇ ਇਹ ਕਰਕੇ ਤੁਹਾਨੂੰ ਪਤਾ ਜੀ ਜਦੋਂ ਘਰ ਦੇ ਹਾਲਾਤ ਕੋਈ ਘਰੀ ਕੋ ਦੇਹ ਨਾ ਫਿਰ ਬਚੰਦ ਕਰਨਾ ਜੇ ਕਰਨਾ ਪੈਂਦਾ ਜੀ ਮਨੂੰ ਇੰਨੀ ਬਰਸਾਤਾਂ ਹੋਣ ਡੀਆਂ ਨੇ ਪੈ ਐਨਆਰਆਈ ਵੀਰ ਨੇ ਸੰਸਥਾ ਨੇ ਇਹਨਾਂ ਕੋਠਿਆਂ ਤੇ ਜਿਹੜੀ ਤਰਪਾਲ ਤੱਕਣੀ ਵਾਲੇ ਬਲ ਨਹੀਂ ਕਿਸ ਨੇ ਨਿੰ ਤਰਪਾਲ ਦਿੱਤੀ ਹੈਗੇ ਇਦਾਂ ਹੀ ਬਸ ਚੁੰਦੇ ਰਹੇ ਨੇ ਇਦਾਂ ਵਿਚਾਰੇ ਪੈਂਦੇ ਰਹੇ ਹਾਂਜੀ ਵਾਸਰੇਮ ਪਲੱਸ ਵੀ ਹੈ ਨਹੀਂ ਜਿੰਨਾਂ ਦੇ ਘਰ ਤੇ ਬਹੁਤ ਮੁਸ਼ਕਲ ਹੈ ਹਾਲਾਤ ਇਹਨਾਂ ਦੀ ਅੰਦਰ ਹਾਲਾਤ ਦੇਖੀ ਪੱਖੇ ਦਾ ਸੋਚਿਆ ਸੀ ਓਨ ਕਰਨ ਦੀ ਕੋਸ਼ਿਸ਼ ਕੀਤੀ ਪੱਖਾ ਤੱਕ ਸੜਿਆ ਨਹੀਂ ਚੱਲਿਆ ਹੈਗਾ ਹਾਂਜੀ ਆ ਵੀ ਕੋਈ ਲੜਕੇ ਨੇ ਦਿੱਤਾ ਸੀ ਤੇ ਉਹ ਚੱਲੇ ਚੱਲਉਂਦੇ ਮਾਰਾ ਮਟਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਘਰ ਦੇ ਵਿੱਚ ਮਤਲਬ ਚੰਗੇ ਭਲੇ ਆਮ ਦਈਏ ਤੇ 7 8 10000 ਰੁਪਏ ਵੀ ਖਰਚਾ ਜਿਹੜਾ ਚੱਲਣ ਰਿਹਾ ਮਤਲਬ ਸੂਮਤ ਕਰਕੇ ਤੇ 1500 ਰੁਪਏ ਨੇ ਕਿਵੇਂ ਸੱਤ ਚੱਲਦੇ ਬਹੁਤ ਜ਼ਿਆਦਾ ਮੁਸ਼ਕਲ ਹੈ ਜਿੱਦਾਂ ਕਿ ਇਹਨਾਂ ਦੇ ਪਸੰਦ ਨਹੀਂ ਜੀ ਲੱਗੀ ਸਰ ਅਜੇ ਤੱਕ ਇਹਨਾਂ ਦੇ ਪਸੰਦ ਤਨਾਂ ਪੈਣ ਪੜਾਉਂਦੀ ਪਸੰਦ ਨਹੀਂ ਲੱਗੀ ਆਗੀ ਬਹੁਤ ਜ਼ਿਆਦਾ ਫਾਰਮ ਫਰਮ ਭਰ ਕੇ ਦਿੱਤੇ ਪਰ ਨਹੀਂ ਕਿਤੇ ਆਪਣੀ ਗੱਲ ਬੰਦ ਦੀ ਆਗੀ ਪਸੰਦ ਨਹੀਂ ਲੱਗੇ ਪੈਸਾ ਨਹੀਂ ਲੱਗੇ ਵਿਚਾਰੇ ਮੈਂ ਦਾਦਾ ਇਹਨਾਂ ਦਾ ਮੈਂ ਗਾਉਂ ਮੇਰੇ ਨਾਲ ਰਾਜਾ ਮੈਂ ਇਹਨੇ ਬੱਚਾ ਨੂੰ ਦੇ ਦਿਆ ਕਰਾਂਗਾ ਤੋ ਮੋਵਨਿੰਗ ਸਾਡੀ ਗੱਲਬਾਤ ਕੋਈ ਨਹੀਂ ਬਣ ਰਹੀ ਗਰੀਬ ਦੀ ਸੌਂਦਾ ਕੋਈ ਨਹੀਂ ਆ ਇਹ ਵੀ ਬਜ਼ੁਰਗੋ ਕਹਿੰਦੇ ਮੈਂ ਦੇਖਿਆ ਬਾਰਸ਼ਾਂ ਪੈਦੀ ਰਹੀ ਕਿਨਾਂ ਤਰਪਾਲ ਤੱਕ ਦੀ ਨਹੀਂ ਪਦੀ ਨਹੀਂ ਰੱਟੀ ਗਏ ਨੇ ਮੈਂ ਝੋਂਦੇ ਕੋਠੇ ਤੇ ਮੈਂ ਉਹ ਦੂਜੇ ਘਰ ਚੱਲ ਜਾਵਾਂ ਕੁੜੀਆਂ ਦੀ ਜਨ ਪਪਾ ਜੀ ਗਜ਼ਾਰਾ ਕਰ ਤੂੰ ਉੱਧਰ ਚੱਲ ਜਾ ਮੈਂ ਆਪਣੇ ਕੋਠੇ ਢੇਕੇ ਪਾਣਗੇ ਤੇ ਸਾਡੀ ਹਮਤ ਹੋ ਗਈ ਪਹਿਲਾਂ ਫਾਦਰ ਸਬਖਸ ਪਰੋ ਇਹਦੀ ਮਤ ਹੈ ਹਾਂਜੀ ਮਾਤਾ ਨਹੀਂ ਪਿਤਾ ਹੋਇਆ ਜੀ ਹਾਂਜੀ ਪੰਜ ਸਾਲ ਹੋ ਗਏ ਜਨੂ ਦਾ ਹੈ ਇਹਨੂੰ ਵਾਚ ਦੋ ਦੋ ਕਸਾਲਾਂ ਬਾਅਦ ਮਮੀ ਦੇ ਦਿੱਤਾ ਮਾਤਾ ਹੋ ਗਈ ਹਾਂਜੀ ਦੋ ਢਾਈ ਸਾਲ ਹੋ ਗਏ ਦੀ ਮਮੀ ਦੇ ਦਿੱਤਾ ਹੋਈ ਨਹੀਂ ਹਾਂਜੀ ਬਲੋ ਚੋਟੀ ਜਿਹਾ ਪਰਦੇ ਹਾਂਜੀ ਹਾਂਜੀ ਪਰ ਦੇਰ ਹਾਂਜੀ ਬਲੋ ਹਲਾਤੀ ਇਦਾਂ ਦੇ ਬਣ ਗਏ ਕਿ ਬੱਚਿਆਂ ਨੂੰ ਖੁਦ ਜਾਂਚ ਬੱਚਿਆਂ ਨੂੰ ਆਪ ਕਰਨੀ ਪਈ ਹਾਂਜੀ ਕਿਸੇ ਨੇ ਮੰਨਦੀ ਕੀਤੀ ਕਿਸੇ ਨੇ ਮਜਤ ਨਹੀਂ ਕਰਦਾ ਹੈਗਾ ਪਿੰਡ 'ਚ ਕੋਈ ਵੀ ਨਹੀਂ ਕਰਦਾ ਹੈਗਾ ਜਾਨੀ ਮੱਛੀ ਪਲਸ 2 ਕਿੰਨੀ ਬਹੁਤ ਕੀਤੀ ਕੁੜੀ ਦੀ ਮਾਤਾ ਦੇ ਦਿੱਤਾ ਹੋ ਗਿਆ ਤੇ ਬਾਅਦ 'ਚ ਕੁੜੀ ਨੇ ਪਲਸ 2 ਕੀਤੀ ਆ ਹੁਣ ਕੀਤੀ ਜੋ ਕੁੜੀ ਨੇ ਪਲਸ 2 हां प्लस 2 ਕਰਕੇ ਫਿਰ ਉਹਨੇ ਆ ਬੱਚਿਆਂ ਨੂੰ ਲਈ ਜੋ ਕਰਨਾ ਕੁਦਰਤੀ ਮਾਰਤਾ ਪਈਆ ਮਤਲਬ ਹੁਣ ਜਿਹੜੀ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਇਹ ਪਲੱਸ 2 ਕਰ ਲਈ ਕਿਤੇ ਨਾ ਲੱਗਦਾ ਨਹੀਂ ਵੀ ਹੁਣ ਜਿੱਦਾਂ ਆਮ ਮੌਲਤ ਕਰਦੀ ਅਧਿਕਾਰੀ ਲੋਕਾਂ ਦੇ ਘਰਾਂ ਜਾ ਕੇ ਤੇ ਬੱਚੀ ਪੜ ਲੇਗੀ ਕਿ ਛੋਟੇ-ਮੋਟੇ ਨੌਕਰੀ ਮਿਲਣੀ ਚਾਹੀਦੀ ਮਿਲਣੀ ਚਾਹੀਦੀ ਹੈ ਜੇ ਮਤਲਬ ਇਹਦੇ ਇਹਦੇ ਹਾਲਾਤ ਵੇਖ ਕੇ ਤੇ ਇਦਾਂ ਦੀ ਇਹਨੂੰ ਚਾਹੀਦੀ ਜੋ ਮਿਲਣੀ ਇਹਨੂੰ ਨੌਕਰੀ ਜ਼ਰੂਰ ਚਾਹੀਦੀ ਜੋ ਇਹਨਾਂ ਦੀ ਹੈਲਪ ਵੀ ਕਰਨ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰਨ ਆਪਾਂ ਇਹੋ ਹੀ ਕਹਿ ਸਕਦੇ ਆ ਕਿਉਂਕਿ ਸਾਡੇ ਪਿੰਡ ਚੋਂ ਤੇ ਕਹਿੰਨੇ ਇਹਨਾਂ ਨੂੰ ਕੁਝ ਨਹੀਂ ਦਿੱਤਾ ਤੇ ਨਾ ਇਹਨਾਂ ਦਾ ਕੁਛ ਕੀਤਾ ਹੀ ਆ ਕਿ ਕਿੱਥੇ ਜਾਂਦੇ ਬੱਚੇ ਕੰਮ ਕਰਨੇ ਬੱਚੇ ਇਦਾਂ ਕਿ ਲੋਕਾਂ ਦੇ ਘਰਾਂ 'ਚ ਹੀ ਜਾਂਦੇ ਜੋ ਦੋਨਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਹੈ ਕੁੜੀ 800 ਰੁਪਇਆ ਦੀ ਦਿਹਾੜੀ 800 ਰੁਪਇਆ ਦਿੰਦੇ ਜੋ ਘਰ ਦਾ ਕੰਮ ਸਾਰਾ ਦਿਨ ਮਤਮਾਰ ਛੱਡਦੇ ਆ ਤੇ ਮਹੀਨੇ ਦਾ 800 ਰੁਪਇਆ ਤੇ 800 ਦੇ ਨਾਲ ਥੋੜਾ ਦੇਖੋ ਗੁਜ਼ਾਰਾ ਹੁੰਦਾ ਆ ਕਿ ਕਿੰਨੇ ਵਜੇ ਜਾਂਦੇ ਕੰਮ ਤੇ ਕਿੰਨੇ ਵਜੇ ਸਵੇਰੇ ਚੱਲ ਜਾਂਦੇ ਜੋ 8 ਵਜੇ ਤੋ ਉਦੋਂ 3:30 ਵਜੇ ਹੁੰਦੇ ਜੋ ਜੋ ਸਵੇਰ ਤੋਂ ਜਾਂਦੀਆਂ ਮਤਲਬ ਅਸੀਂ ਪਰ ਲਾਈਏ 400 500 ਰੁਪਏ ਦੇ ਹਿਸਾਬ ਨਾਲ ਲਾਈਏ ਤੇ ਕਾਫੀ ਮਾਉਂਟ ਬੰਦੀ ਆ ਤੇ ਤੁਸੀਂ ਇਹ ਮਾਉਂਟ ਹੀ ਬੜੀ ਘੱਟ ਦੱਸ ਰਹੇ ਹੋ ਫਿਰ ਉਹਨੇ ਜਿੰਨੀ ਦੇਖੋ ਜਿੰਨੇ ਮਿਲਦੇ ਦੱਸਿਓ ਉਨਾ ਹੀ ਦੱਸਣੀ ਉੰਨੀ ਵਿਚਾਰੀਆਂ ਕਰਦੀਆਂ ਕੰਮ ਮਿਹਨਤ ਕਰਕੇ ਤੇ ਆਪਣੇ ਘਰ ਦਾ ਸਰਕਲ ਚਲਾਉਣ ਡੀਆਂ ਜੂ ਫਿਰ ਜਿਹੜੀ ਕਰਦੀਆਂ ਲੋੜਾਂ ਨੇ ਰਸਤਾ ਨੇ ਜਾਂ ਮਤਲਬ ਹੋਰ ਜੇ ਰੋਟੀ ਪਾਣ ਦੇ ਕਿਵੇਂ ਸਰਕਲ ਚੱਲਦਾ ਉਹ ਏਦਾਂ ਹੀ ਵਿਚਾਰੀ ਰਜਿਸਟਰ ਕਰ ਲੈਂਦੀ ਜਾਂ ਕਿਸੇ ਦੇ ਜਿਨ੍ਹਾਂ ਦੇ ਘਰ ਕੰਮ ਕਰਦੇ ਏਦਾਂ ਖਾ ਖੂ ਲੈਂਦੇ ਆ ਤੇ ਜਾਂ ਏਦਾਂ ਹੀ ਰਾਤ ਨੂੰ ਆਪਣੇ ਘਰ ਜਾ ਕੇ ਬਣਾ ਲੈਂਦੇ ਮਾੜਾ ਮੋਟਾ ਇੱਧਰ ਜਸਟ ਕਰੀ ਜਾਂਦੀ ਜੀ ਐਨਆਰਈ ਵੀਰ ਨਜਰ ਸਮਾਜ ਸੇ ਵੀ ਸਹਿਜਤਾ ਨੇ ਜਿਵੇਂ ਲੋਕਾਂ ਦੀ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਰਹੀ ਹੋਂ ਦੇਖੋ ਇੱਧਰ ਬਾਹਰ ਆਈ ਆ ਕਿੰਨੇ ਮਤਲਬ ਸਮਾਜ ਸੇ ਵੀ ਸੇਵਾ ਨੇ ਬੜੇ ਬੇ ਤਗੜੇ ਜੰਗੀ ਪੱਦਰ ਸੇਵਾ ਹੋਈ ਆ ਕਿ ਲੱਗਦਾ ਨਹੀਂ ਵੀ ਏਡੇ ਛੋਟੇ ਮਸੂਮ ਬੱਚਾਂ ਉਲ ਵੀ ਜਿਹੜਾ ਉਹਨਾਂ ਦਾ ਧਿਆਨ ਜਾਣਾ ਚਾਹੀਦਾ ਸਹਈਦਾ ਇਹ ਉਹਨਾਂ ਨੂੰ ਤੇ ਆਪ ਨੂੰ ਹੁਣ ਦੇਖਣਾ ਚਾਹੀਦਾ ਕਿ ਇਹਨਾਂ ਬੱਚਾਂ ਵਾਲੀ ਵੀ ਵੇਖਿਆ ਨਾ ਬੱਚਿਆਂ ਦੇ ਕਿੱਦਾਂ ਦੇ ਹਾਲਾਤ ਆ ਇਹ ਕਿੰਦਾ ਹਾਲਾਤ ਦੇ ਵਿੱਚੋਂ ਦੀ ਗੁਜ਼ਰ ਰਹੇ ਜਿਨ੍ਹਾਂ ਦਾ ਮਾਪਿਓ ਨਾ ਹੋਵੇ ਉਹਨਾਂ ਬੱਚਿਆਂ ਦਾ ਕੀ ਜੀਣਾ ਹੁੰਦਾ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕਮਰੇ ਦੇ ਫੇਰ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਸਾਂਝੀਆਂ ਕਰ ਦਿੱਤੀ ਜਾਣ ਸੋ ਕਿਸੇ ਵੀ ਸਮਾਜ ਸੇਵੀ ਜਾਂ ਐਨਆਰਆਈ ਵੀਰ ਜਾਂ ਪਿੰਡ ਵਾਲੇ ਦੀ ਵੀ ਐਡੀ ਅਪਰੋਚ ਨਹੀਂ ਪਈ ਕਿ ਇਹਨਾਂ ਨੂੰ 2-300 ਰੁਪਏ ਦੀ ਇੱਕ ਤਰਪਾਲ ਜਿਹੜੀ ਆ ਲੈ ਕੇ ਦਿੱਤੀ ਨਹੀਂ ਨਹੀਂ ਦਿੱਤੀ ਖੇਚੜੀ ਨਹੀਂ ਕੀਤੀ ਸੋ ਕਮਰੇ ਚੋਂ ਦੇ ਰਹੇ ਬਰਸਾਤਾ ਪਈ ਦੇ ਰੀਆਂ ਮਿੱਟੀ ਜਿਹੜੀ ਕਬਰਾਂ ਦੀ ਬਾਲੇ ਡਿੱਗਦੀ ਰਹੀ ਪਰ ਕਿਸੇ ਵੀ ਸਮਾਜ ਸੇਵੀ ਨੇ ਜਾਂ ਪਿੰਡ ਵਾਲੇ ਨੇ ਇਹਨਾਂ ਤੱਕ ਅਪਰੋਚ ਜਿਹੜੀ ਹੈ ਨਹੀਂ ਕੀਤੀ ਸੋ ਇਹਨੀਆਂ ਸੇਵਾ ਜਿਹੜੀਆਂ ਚੱਲਣ ਡੀਆਂ ਨੇ ਵਕਵਾ ਕਿਸਮ ਦੇ ਸਵਾਵਾਂ ਕਰ ਰਹੇ ਨੇ ਪਰ ਇਹਨਾਂ ਵਾਰੀ ਜਿਹੜੀ ਹੈ ਉਹਨਾਂ ਦੀ ਸੇਵਾ ਜਿਹੜੀ ਨਹੀਂ ਕਿ ਜਿਹੜੀ ਹੋਈ ਹੈ ਹੋਰ ਮਤਲਬ ਕਿਵੇਂ ਮਤਲਬ ਕੋਈ ਦਾਨੀ ਜਿਹਾ ਸੱਜਣ ਜਾਂ ਕਿਵੇਂ ਮਤਲਬ ਕੋਈ ਰਾਸ਼ਨ ਮਿਹਨਤ ਦੇ ਕੋਈ ਨਹੀਂ ਲਾਈ ਨਾ ਕਿਸੇ ਨੇ ਜਿ ਲਈ ਹਾਂਜੀ ਉਹਦਾ ਕਣਕਮ ਦੀ ਜਿਹੜੀ ਉਹ ਉਹਨਾਂ ਨੂੰ ਮਿਲਦੀ ਹੈ ਹਾਂਜੀ ਕਣਟ ਭਰਿਆ ਜੀ ਹੋਰ ਉਹਦਾ ਉਹਨਾਂ ਨੂੰ ਕੋਈ ਸਹੂਲਤ ਨਹੀਂ ਜੀ ਮਿਲਦੀ ਹਾਂਜੀ ਇਹਨਾਂ ਨੇ ਇੱਕ ਦੰ ਸਰਪੈਂਚ ਨੂੰ ਆਖਿਆ ਵੀ ਮੇਰਾ ਆ ਬਾਥਰੂਮ ਡਿੱਗ ਗਿਆ ਮੇਰਾ ਬਾਥਰੂਮ ਬਣਾ ਦੋ ਉਹਨਾਂ ਨੇ ਉਹ ਵੀ ਨਹੀਂ ਬਣਾ ਕੇ ਦਿੱਤਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਐ ਨਾ ਤੇ ਨਾ ਹੋਂਦੋਂ ਦੀ ਵੀ ਆਵਾਜ਼ ਆ ਰਹੀ ਲੀ ਰੇ ਤੋਂਦੀ ਵੀ ਆਵਾਜ਼ ਆ ਰਹੀ ਕੈਮਰਾਮੈਨ ਨੂੰ ਫੇਰ ਇੱਕ ਵਾਰੀ ਵੀ ਜਾਂਚ ਕਰਾਂਗਾ ਵੀ ਬਾਥਰੂਮ ਦੀਆਂ ਤਸਵੀਰਾਂ ਜ਼ਰੂਰ ਇੱਕ ਵਾਰੀ ਦਰਸ਼ਕਾਂ ਨਾਲ ਆਪਣੇ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਕਿ ਬਾਥਰੂਮ ਮਤਲਬ ਆਪਾਂ ਕੀ ਬਾਥਰੂਮ ਕਹਿ ਸਕਦੇ ਆ ਦੇਖ ਸਕਦੇ ਹੋ ਇੱਥੇ ਇੱਕ ਬੰਦਾ ਪੈਰ ਨਹੀਂ ਪਾ ਸਕਦਾ ਬਾਥਰੂਮ ਵਾਲਾ ਤਾਂ ਨਾ ਫਰਸ਼ ਐ ਤੇ ਨਾ ਕੁਝ ਉੱਤੇ ਛੱਤ ਆ ਗਈ ਆ ਮਤਲਬ ਕੰਮ ਨਹੀਂ ਜ ਆਪਣੇ ਪਾਪਾ ਦੀ ਬਾਈਕ ਹੀ ਉਹ ਵੇਚ ਕੇ ਫਿਰ ਕੁੜੀ ਨੇ ਆਪਣੇ ਅੰਦਰ ਮੋਟਰ ਲਵਾਈ ਤੇ ਹਲਕਾ ਕਿਸੇ ਨਾਲ ਦਿੱਤਾ ਕੀ ਵੇਚ ਕੇ ਲਵਾਈ ਮੋਟਰਸਾਈਕਲ ਹੀ ਅੰਦਰ ਦੇ ਪਾਪਾ ਦੀ ਤੇ ਉਹਨਾਂ ਦੇ ਪਾਪਾ ਦੀ ਡੈਥ ਹੋ ਗਈ ਤੇ ਫਿਰ ਬ੍ਰਦਰ ਛੋਟਾ ਸੀ ਤੇ ਇਹ ਕਰਕੇ ਉਹਨੇ ਬਾਈਕ ਵੇਚ ਕੇ ਕੁਝ ਆਪ ਕੰਮਕੁਮ ਕਰਕੇ ਜਿੰਨਾ ਦਾ ਜਿੰਨਾ ਦੇ ਕੰਮ ਕਰਦੀ ਸੀ ਲੈ ਕੇ ਫਿਰ ਉਹਨੇ ਮੋਟਰ ਲਵਾਈ ਨੋਂਤ ਹੀ ਹੁੰਦੀ ਉਹਨੂੰ ਬਹੁਤ ਦਿੱਕਤ ਸੀ ਘਰ ਦੇ ਵਿੱਚ ਕਹਿ ਸਕਦੇ ਪਾਣੀ ਦੀ ਦਿੱਕਤ ਇੰਨੀ ਹੀ ਵੀ ਮੋਟਰਸਾਈਕਲ ਤੱਕ ਵੇਚਣਾ ਹਾਂਜੀ ਮੋਟਰਸਾਈਕਲ ਵੇਚਣਾ ਪਿਆ ਵਿਚਾਰੀ ਨੂੰ ਤੇ ਫੇਰ ਉਹਨੇ ਆਪਣੇ ਘਰ ਮੋਟਰ ਲਵਾਈ ਜੋ ਤੇ ਮੋਟਰ ਵੀ ਤੁਹਾਨੂੰ ਪਤਾ ਬਾਥਰੂਮ ਹੋਣ ਤੇ ਫੇਰ ਹੀ ਹੁੰਦੀ ਜੋ ਨਾਉਣ ਤੋੜਨ ਵਾਸਤੇ ਤੇ ਮੋਟਰ ਵਾਲੀ ਹੁਣ ਬਾਥਰੂਮ ਮੇਂ ਨਹੀਂ ਹੈਗਾ ਕਦੀ ਕਿਸੇ ਦੇ ਘਰ ਨਾਉਂ ਜਾਂਦੇ ਕਦੀ ਕਿਸੇ ਦੇ ਘਰ ਐਦਾਂ ਮੁਸ਼ਕਲ ਹੈ ਇਹਨਾਂ ਵਾਸਤੇ ਇਹਨਾਂ ਦੇ ਬਾਰੇ ਸੋਚੋ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ ਸੋਡੇ ਨਾਲ ਪੁੜੀਆਂ ਮਜ਼ਦੂਰ ਨੇ ਉਹਨਾਂ ਨੂੰ ਜਰੂਰ ਦੋ ਤੁਸੀਂ ਕਿੰਨੀ ਸਟੱਡੀ ਕੀਤੀ ਪਾਸਟੂ ਪਾਸਟੂ ਕੀਤੀ ਹਾਂਜੀ ਕਿੱਥੇ ਜਾਂਦੇ ਕੰਮ ਕਰਨ ਕੰਮ ਕਰਨ ਮੈਂ ਲੋਕਾਂ ਦੇ ਘਰਾਂ ਚ ਜਾਂਦੀ ਪਿੰਡ ਵਿੱਚ ਹਾਂਜੀ ਕਿੰਨੇ ਮਤਲਬ ਕਿੰਨੀ ਪੇ ਕਰੀਏ ਇੱਕ ਘਰ ਦਾ 800 ਰੁਪਿਆ ਮੈਂ ਦੂਆ ਕਰੰਦਾ ਕੰਮ ਕਰਦੀ 1600 ਰੁਪਿਆ ਲੈਂਦੀ ਆ ਬੜੀ ਉਦਾਂ ਮਤਲਬ ਜਿਵੇਂ ਘਰਾਂ ਦੇ ਵਿੱਚ ਮਰਦ ਕਰਦੇ ਜੋ ਉਦਾਂ ਮੈਂ ਉਹਨਾਂ ਕਰ ਮਦਦ ਕੀਤੀ ਵੀ ਆ ਤੁਹਾਡੇ ਪੁੱਤਰ ਪਾਲਿਆ ਜਾਂ ਘਰ ਦੇ ਵਿੱਚ ਪਾਣੀ ਅੰਨਿਆ ਜਾਂ ਕੋਈ ਇਦਾਂ ਨਹੀਂ ਨਹੀਂ ਇੱਕ ਕੰਮ ਤਾਂ ਕਿ ਸੀਮਤ ਰੱਖਿਆ ਹਾਂਜੀ ਮਤਲਬ ਕੀ ਲੱਗਦਾ ਵੀ ਚਲੋ ਕੁਦਰਤੀ ਮਾਰਥ ਹੈਗੀ ਆ ਕਿ ਮਤਲਬ ਕਿਹੜੀ ਪਰਨ ਦੀ ਉਮਰ ਹੀ ਜਾਂ ਘਰ ਦੀ ਹੋਰ ਮਤਲਬ ਕਰਦੀ ਹੀ ਇਹਨਾਂ ਚੱਕ ਮਤਲਬ ਕੰਮ ਕਰਨ ਤਾਂ ਪੜੰਦੀ ਉਮਰ ਵੀ ਹੀ ਮੈਨੂੰ ਤਾਂ ਮੰਮੀ ਦੀ ਡੈਥ ਹੋ ਗਈ ਜਦੋਂ ਮੈਂ ਹਲੇ 10th ਦੇ ਪੇਪਰ ਦੇਨੇ ਸੀ ਫਿਰ ਮੈਂ 10th ਦੇ ਪੇਪਰ ਦੇ ਕੇ ਪਲਸ 1 2 ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਕਰਦਾ ਮਤਲਬ ਲੋਕਾਂ ਦੇ ਕਰਨ ਦੇ ਕੰਮ ਕਰਨੇ ਪਏ ਤੁਸੀਂ ਪਲਸ 2 ਕੀਤੀ ਮੰਮੀ ਦੇ ਜਦ ਤੋਂ ਬਾਅਦ ਕੀਤੀ ਹਾਂਜੀ ਹਾਂਜੀ ਪਲਸ 1 ਪਲਸ 2 ਬਾਅਦ ਚ ਕੀਤੀ ਆ ਤੇ ਡੈਡੀ ਦੀ ਡੈਥ ਹੋਈ ਜਦੋਂ ਮੈਂ 8th ਕਲਾਸ ਚ ਸੀ ਹਾਂਜੀ ਕੀ ਲੱਗਦਾ ਕਿ ਹੁਣ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਇਹਨਾਂ ਦੇ ਵੀਰ ਨੇ ਬਲੋ ਤੁਹਾਨੂੰ ਮਤਲਬ ਤੁਹਾਡੇ ਤੱਕ ਅਪਰੋਚ ਕਰਨ ਜਾਂ ਮਤਲਬ ਤੁਹਾਨੂੰ ਕੋਈ ਇਦਾਂ ਦੀ ਕੋਈ ਨੌਕਰੀ ਜਾਂ ਪ੍ਰਸ਼ਾਸਨ ਲੋ ਜਾ ਦਿੱਤੀ ਜਾਵੇ। ਹਾਂਜੀ ਚਾਹੀਦਾ ਤੇ ਜ਼ਰੂਰ ਆ ਪਰ ਕੋਈ ਸਾਡੇ ਤੱਕ ਪਹੁੰਚਿਆ ਨਹੀਂ ਆ। ਕੀ ਕੀ ਗੱਲ ਬੋਜੋ ਤਰਪਾਲ ਤੱਕ ਨਹੀਂ ਪਾਈ ਜੀ। ਕੋਈ ਸੁਣਦਾ ਹੀ ਨਹੀਂ ਆ। ਜੇ ਕਿਹਨੂੰ ਕਹੀਏ ਕੋਈ ਸੁਣਦਾ ਹੀ ਨਹੀਂ ਆ ਇਗਨੋਰ ਕਰ ਛੱਡਦੇ ਸਾਰੇ। ਕੀ ਤਰਪਾਲ ਦੇ ਬਜਟ ਨਹੀਂ ਆ ਆਪਣੇ ਕੋਲ ਕੰਮ ਨਹੀਂ। ਨਹੀਂ ਨਹੀਂ ਮੇਰੇ ਕੋਲ ਬਜਟ ਨਹੀਂ ਤਰਪਾਲ ਪਾਉਂਦੇ। ਫੇਰ ਕੰਮ ਕਿ ਪਾਦੇ ਰਹਿੰਦੇ। ਮੇਰਾ ਬਿਲਕੁਲ ਮਤਲਬ ਮਸਾ ਘਰ ਦਾ ਹੀ ਖਰਚਾ ਚੱਲਦਾ ਸੀ ਮੈਂ ਆਪਣੇ ਭੈਣ ਭਰਾਵਾਂ ਦਾ ਹੀ ਮਸਾ ਆਪਣੀ ਘਰਨ ਦਾ ਚਲਾਉਣੀ ਸੀ ਛੋਟਾ ਬ੍ਰਦਰ ਕਹਿੰਦੇ ਚਾਹਦਾ 12 ਸਾਲ ਦਾ ਹਾਂਜੀ ਸਟੱਡੀ ਕਰਦਾ ਥੋੜਾ ਹਾਂਜੀ ਹਾਂਜੀ ਉਹ 7th ਕਲਾਸ ਚ ਹੈ ਤੇ ਭੈਣ 9th ਕਲਾਸ ਚ ਹੈ ਸਰਕਾਰੀ ਸਕੂਲ ਯੇਸ ਸਿਸਟਰ ਕੇ ਲਈ ਸਟੱਡੀ ਕਰਦੀ ਹਾਂਜੀ ਠੀਕ ਨੇ ਇਹ 9th ਕਲਾਸ ਚ ਹਾਂਜੀ ਇਹ ਵੀ ਨਾਲ ਜਾਂਦੇ ਕੰਮ ਤੇ ਹਾਂਜੀ ਹਾਂਜੀ ਇਹ ਨਾਲ ਹੀ ਜਾਂਦੀ ਸੀ ਮਨੂ ਤੁਸੀਂ 800 ਰੁਪਏ ਤੇ ਇੱਕ ਘਰ ਦਾ ਦੋਹਾਂ ਘਰ ਦਾ 1600 ਤੇ ਇਹ ਸਿਸਟਰ ਦਾ ਫਿਰ ਨਾਲ ਸਾਡੇ ਹਲਪ ਕਰਦੇ ਹਾਂਜੀ ਇਹ ਨਾਲ ਮੇਰੇ ਹੈਲਪ ਕਰਵਾ ਦਿੰਦੇ ਆ ਤੇ ਫਿਰ ਆ ਕੇ ਕੰਮ ਕਰਵਾ ਕੇ ਇੱਕ ਘਰ ਦਾ ਕਰਵਾ ਜਾਂਦੇ ਆ ਤੇ ਫਿਰ ਇਹਨਾਂ ਸਕੂਲ ਚਲ ਜਾਂਦਾ ਫਿਰ ਇੱਕ ਘਰ ਦਾ ਮੈਂ ਕੱਲੀ ਕਰ ਲੈਣੇ ਆ ਦੋਹਾਂ ਸਿਸਟਰ ਨੂੰ ਜਿਹੜਾ 800 ਰੁਪਏ ਤੇ ਇੱਕ ਘਰ ਦੇ ਵਿੱਚ ਹੀ ਜਿਹੜਾ ਕਰਨਾ ਪੈਂਦਾ ਹਾਂਜੀ ਹਾਂਜੀ ਬਿਲਕੁਲ ਸੋ ਇਹ ਹਾਲਾਤ ਦੇਖ ਸਕਦੇ ਨੇ ਸਾਡਾ ਵੀ ਖੁਦ ਜਿਹੜਾ ਸਟੋਰੀ ਬਣਾਉਂਦਾ ਜਿਹੜਾ ਇਹ ਕਿਸੇ ਵੇਲੇ ਦਿਲ ਨਹੀਂ ਕਰਦਾ ਮਨਪਾਵਕ ਹੋ ਜਾਂਦਾ ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਬੱਚਿਆਂ ਨੇ ਇਹਨਾਂ ਦੀ ਪੜਨ ਦੀ ਉਮਰ ਹੈ ਤੇ ਜਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਜਿਹੜਾ ਕਰਨਾ ਪੈਂਦਾ ਹੋ ਵਾ ਫਿਰ ਜਾ ਕੇ ਜਿਹੜਾ ਘਰ ਦੇ ਜਿਹੜੇ ਸਰਕਲ ਜਿਹੜੇ ਚੱਲ ਰਹੇ ਨੇ ਸੋ ਗਵੰਡਿਆਂ ਨੂੰ ਦੱਸਣਯੋਗ ਹੈ ਕਿ ਘਰ ਦੇ ਵਿੱਚ ਪਾਣੀ ਦਾ ਵੀ ਸਰਕਲ ਨਹੀਂ ਵੀ ਪਪਾ ਦੇ ਡੈਥ ਹੋ ਗਈ ਤੇ ਉਹਨਾਂ ਦੀ ਜਿਹੜੀ ਬਾਈਕ ਹੀ ਉਸ ਨੂੰ ਵੇਚ ਕੇ ਪਾਣੀ ਦਾ ਸਰਕਲ ਵੀ ਜਿਹੜਾ ਕਰਨਾ ਪਿਆ ਤਾਂ ਕਿ ਅੰਡੋ ਗਵੰਡ ਜਾਂਦੇ ਸੀ ਤੇ ਲੋਕ ਤਨਵੇਂ ਮਾਰਦੇ ਸੀ ਪਾਣੀ ਕੋਈ ਇੱਕ ਦੇ ਦੇ ਦਿੰਦਾ ਸੀ ਦਰਵਾਜ਼ਾ ਬੰਦ ਕਰ ਲੈਂਦਾ ਸੀ ਸੋ ਕਮਰਿਆਂ ਦੀ ਵੀ ਜਿਹੜੀ ਹਾਲ ਹਾਲਤ ਆ ਬਿਲਕੁਲ ਹੀ ਜਿਹੜੀ ਹੈ ਨਾ ਮਾਤਰੀ ਆ ਜਦੋਂ ਬਾਰਿਸ਼ ਆਉਂਦੀ ਆ ਟਿਪ ਟਿਪ ਕਰਕੇ ਪਾਣੀ ਵੀ ਚੋੜਦਾ ਵਾ ਤੇ ਬਾਲੇ ਵੀ ਕੁਝ ਜਿਹੜੇ ਨੇ ਉਹ ਡਿੱਗਣ ਵਾਲੇ ਨੇ ਦੇਖ ਸਕਦੇ ਪਲੱਸਟਰ ਤੱਕ ਨਹੀਂ ਆ ਉੱਤੇ ਮੈਂ ਕੈਮਰਾਮੈਨ ਨੂੰ ਕਹਾਂ ਉਹ ਦੇਖ ਘਾ ਤੱਕ ਉੱਤੇ ਜਿਹੜਾ ਦੋ ਦੋ ਫੁੱਟ ਜਿਹੜਾ ਚੜਿਆ ਵਾ ਸੋ ਇੰਨੀ ਵੀਕ ਇਸ ਸਮਾਜ ਸੇਵੀ ਸੰਸਥਾ ਨੇ ਜਾਂ ਕਿ ਇਹਨਾਂ ਦੇ ਵੀਰ ਨੇ ਨਹੀਂ ਇਹਨਾਂ ਨਾਲ ਅਪਰੋਚ ਕੀਤੀ ਵੀ ਤਰਪਾਲ ਦੌਰ 300 ਰੁਪਏ ਦੀ ਤਰਪਾਲ ਹੁੰਦੀ ਆ ਉਹ ਵੀ ਨਹੀਂ ਇਹਨਾਂ ਗੁਡੀਆਂ ਨੂੰ ਜੜੀ ਲਿਆ ਕੇ ਦਿੱਤੀ ਗਈ ਸੋ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਨਹੀਂ ਜਿਹੜੀਆਂ ਇਹ ਲੋਕਾਂ ਦੀ ਜਿਹੜੀ ਮਦਦਗਾਰ ਸਾਬਤ ਹੁੰਦੀਆਂ ਨੇ ਸੋ ਉਹ ਵੀ ਇਹਨਾਂ ਵੱਲ ਜਰੂਰ ਇੱਕ ਰੀ ਧਿਆਨ ਦੇਣ ਇਹ ਜਿਹੜੀ ਵੀਡੀਓ ਦੇ ਵਿੱਚ ਤਸਵੀਰਾਂ ਜੀ ਗਰਾਊਂਡ ਦੀਆਂ ਦੇਖ ਕੇ ਘਰ ਵੀ ਜਿਹੜੇ ਨੇ ਕੱਚੇ ਨੇ ਬਿਲਕੁਲ ਸੁਲਾ ਪਈ ਆ ਬੈੱਡ ਤੱਕ ਜਿਹੜਾ ਟੁੱਟਿਆ ਹੋਆ ਸੋ ਉਸੇ ਕਮਰੇ ਦੇ ਵਿੱਚ ਹੀ ਜਿਹੜੀਆਂ ਗੁਡੀਆਂ ਨੇ ਬੱਚੀਆਂ ਨੇ ਉਹ ਰੋਟੀ ਪਾਣੀ ਦਾ ਜਿਹੜਾ ਸਰਕਲ ਕਰਦੀਆਂ ਨੇ ਸੋ ਕੰਡੀਸ਼ਨ ਬਹੁਤ ਹੀ ਜਿਹੜੀ ਨਾਜ਼ੁਕ ਆਪਾਂ ਜਿਹੜੀ ਆ ਕਹਿ ਸਕਦੇ ਹਾਂ ਤਸਵੀਰਾਂ ਦੇ ਵਿੱਚ ਸੋ ਇਦਾਂ ਦੇ ਜਿਹੜੇ ਦਾਨੀ ਸੱਜਣ ਨੇ ਲੋੜਵੰਦ ਪਰਿਵਾਰਾਂ ਤੱਕ ਵੀ ਜ਼ਰੂਰ ਜਿਹੜੀ ਮਦਦ ਕਰਨ ਕਹਿਵਲੇ ਹੋ ਜਾਂਦਾ ਵੀ ਦਾਨੀ ਸੱਜਣਾਂ ਦੀ ਮਦਦ ਜਿਹੜੀ ਆ ਉਹ ਗਲਤ ਜਿਹੜੀ ਹੱਥਾਂ ਦੇ ਵਿੱਚ ਜਿਹੜੀ ਆ ਚੱਲ ਜਾਂਦੀ ਇਦਾਂ ਲੋੜਵਾਰ ਪਰਿਵਾਰਾਂ ਤੱਕ ਉਹਨਾਂ ਦੀ ਮਦਦ ਜਿਹੜੀ ਨਹੀਂ ਪਹੁੰਚਦੀ